ਹੁਣ ਮੁੱਖ ਮਹਿਮਾਨ ਜੀ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ।
ਬਾੜੂ ਪਿੱਛੇ ਆ ਜਾ ਨਾਲ।
ਸਪਲਾਈ ਤੇ ਸੈਨੀਟੇਸ਼ਨ ਮੰਤਰੀ ਪੰਜਾਬ।
परेड आपके निरीक्षण के लिए हाजिर है श्रीमान।
ਜਾਵੇਗਾ। ਡਿਪਟੀ ਕਮਿਸ਼ਨਰ ਸ਼੍ਰੀ ਤਲਵਿੰਦਰਜੀਤ ਸਿੰਘ ਜੀ, ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ, ਕਮਾਂਡਰ ਸਰਦਾਰ ਗੁਰਵਿੰਦਰ ਸਿੰਘ। ਸੇਵਾ ਤੇ ਆਫਤ ਪ੍ਰਬੰਧਨ, ਜਲ ਸਪਲਾਈ ਤੇ ਸੈਨੀਟੇਸ਼ਨ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਪੰਜਾਬ ਸਰਦਾਰ ਹਰਦੀਪ ਸਿੰਘ ਜੀ ਦਾ ਜਨਮ ਦਸ ਜੂਨ ਉੱਨੀ ਸੌ ਛਿਹੱਤਰ ਨੂੰ ਹੋਇਆ ਸੀ। ਲਾਇਬ੍ਰੇਰੀ ਕਮੇਟੀ ਦੇ ਮੈਂਬਰ ਵੀ ਰਹੇ।
ਚਲੀ ਜਾਓ।
ਇਸ ਸਮੇਂ ਆਪ ਸੇਵਾ ਤੇ ਆਫਤ ਪ੍ਰਬੰਧਨ, ਜਲ ਸਪਲਾਈ ਤੇ ਸੈਨੀਟੇਸ਼ਨ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗਾਂ ਦੇ ਮੰਤਰੀ ਵਜੋਂ ਕੀਤੇ ਜਾ ਰਹੇ ਕ੍ਰਾਂਤੀਕਾਰੀ ਉਪਰਾਲਿਆਂ ਸਦਕਾ ਭਾਰਤ ਭਰ ਵਿੱਚ ਧੀਆਂ ਭੈਣਾਂ ਜੋ ਕਿ ਹਰ ਖੇਤਰ 'ਚ ਅੱਗੇ ਹੋ ਕੇ ਸੇਵਾਵਾਂ ਦੇ ਰਹੀਆਂ ਨੇ। ਪੰਜਾਬ ਪੁਲਿਸ 'ਚ ਵੀ ਵੱਡੀ ਗਿਣਤੀ 'ਚ ਸਾਡੀਆਂ ਧੀਆਂ ਸੇਵਾਵਾਂ ਦੇ ਰਹੀਆਂ ਨੇ। ਪੰਜਾਬ ਸੂਬੇ ਦੀ ਸੁਰੱਖਿਆ 'ਚ ਹੋਮਗਾਰਡ ਜਵਾਨਾਂ ਦਾ ਬਹੁਤ ਅਹਿਮ ਯੋਗਦਾਨ। ਸੋ ਮੇਰੀ ਕਾਲਜ ਗੁਰਦਾਸਪੁਰ ਦੇ ਵਿਦਿਆਰਥੀ ਅਤੇ ਵਿਦਿਆਰਥਣਾਂ ਦੀ ਇਹ ਟੀਮ ਐਨਸੀਸੀ ਦਾ ਵਿਦਿਆਰਥੀ ਜੀਵਨ ਵਿੱਚ ਬਹੁਤ ਸਭ ਵੱਲੋਂ ਗੁਬਾਰੇ ਉਡਾਏ ਗਏ। ਜ਼ੋਰਦਾਰ ਤਾੜੀਆਂ ਜੀ।
ਸਾਹਮਣੇ।
ਪਲਟੂਨ ਨੰਬਰ ਦੋ ਐਸਆਈ ਪ੍ਰਭਜੋਤ ਸਿੰਘ, ਪੰਜਾਬ ਪੁਲਿਸ। ਪੰਜਾਬ ਮਹਿਲਾ ਪੁਲਿਸ ਪਲਟੂਨ ਨੰਬਰ ਤਿੰਨ ਐਸਆਈ ਮੋਨਾ ਅਗਵਾਈ ਕਰ ਰਹੇ ਨੇ। ਉਹਨਾਂ ਤੋਂ ਬਾਅਦ ਪੰਜਾਬ ਹੋਮਗਾਰਡ ਪਲਟੂਨ ਨੰਬਰ ਚਾਰ ਇੰਸਪੈਕਟਰ ਰਕੇਸ਼ ਕੁਮਾਰ, ਕੰਪਨੀ ਕਮਾਂਡਰ ਅਗਵਾਈ ਕਰ ਰਹੇ ਨੇ। ਐਨਸੀਸੀ ਕੈਡੇਟਸ ਸਰਕਾਰੀ ਕਾਲਜ ਗੁਰਦਾਸਪੁਰ, ਐਨਸੀਸੀ ਲੜਕੇ ਬਲਜੀਤ ਕੁਮਾਰ, ਐਨਸੀਸੀ ਲੜਕੀਆਂ ਸਰਕਾਰੀ ਕਾਲਜ ਗੁਰਦਾਸਪੁਰ ਨਵਦੀਪ ਕੌਰ। ਇਸ ਤੋਂ ਬਾਅਦ ਪੰਜਾਬ ਪੁਲਿਸ ਦੀ ਬੈਂਡ ਟੀਮ ਅਤੇ ਭਾਰਤੀ ਫੌਜ ਦੀ ਬੈਂਡ ਟੀਮ। ਪੰਜਾਬ ਪੁਲਿਸ ਦੀ ਬੈਂਡ ਟੀਮ ਦੀ ਅਗਵਾਈ ਕਰ ਰਹੇ ਨੇ ਹਵਲਦਾਰ ਜਰਨੈਲ ਸਿੰਘ ਅਤੇ ਭਾਰਤੀ ਫੌਜ ਦੀ ਸਾਰਾਗੜ੍ਹੀ ਬਟਾਲੀਅਨ, ਉਸ ਦੀ ਅਗਵਾਈ ਕਰ ਰਹੇ ਨੇ ਨਾਇਬ ਸੂਬੇਦਾਰ ਗੁਰਪ੍ਰੀਤ ਸਿੰਘ। सारे जहां से अच्छा हिंदुस्तान हमारा, हम बुलबुलें हैं इसकी, ये गुलिस्तान हमारा। ਹੁਣ ਮੈਂ ਮੁੱਖ ਮਹਿਮਾਨ ਜੀ ਨੂੰ ਬੇਨਤੀ ਕਰਾਂਗਾ, ਉਹਨਾਂ ਵੱਲੋਂ ਸਰਦਾਰ ਮੁੰਡੀਆਂ ਸਾਹਿਬ ਦੇ ਵਿਭਾਗ ਮਾਲ ਵਿਭਾਗ ਦੇ ਵਿੱਚ ਨਵੇਂ ਪਟਵਾਰੀ ਭਰਤੀ ਕੀਤੇ ਗਏ ਨੇ, ਉਹਨਾਂ ਨੂੰ। ਉਹਨਾਂ ਤੋਂ ਬਾਅਦ ਲੋਕ ਨਿਰਮਾਣ ਵਿਭਾਗ ਵੱਲੋਂ ਰਣਵੀਰ ਸਿੰਘ ਪਟਵਾਰਾ ਸੁਪਰਡੈਂਟ।
ਵਾਸੀਓ, ਮੈਂ ਤੁਹਾਨੂੰ ਸਭ ਨੂੰ ਉਨਾਸੀਵੇਂ ਆਜ਼ਾਦੀ ਦਿਵਸ ਦਿਹਾੜੇ ਦੀ ਹਾਰਦਿਕ ਵਧਾਈ ਦਿੰਦਾ ਹਾਂ। ਅੱਜ ਦਾ ਦਿਨ ਸਾਨੂੰ ਅਨੇਕਾਂ ਸੁਤੰਤਰਤਾ ਸੈਨਾਨੀਆਂ ਵੱਲੋਂ ਕੀਤੀਆਂ ਕੁਰਬਾਨੀਆਂ ਦੇ ਸਦਕਾ ਦੇਖਣਾ ਨਸੀਬ ਹੋਇਆ। ਆਜ਼ਾਦੀ ਦੀ ਲਹਿਰ ਵਿੱਚ ਅੱਸੀ ਫੀਸਦੀ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਰਿਹਾ। ਅੱਜ ਦੇ ਦਿਨ ਮਹਾਨ ਸਰਦਾਰ ਸ਼ਹੀਦ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਸਮੇਤ ਸਾਰੇ ਆਜ਼ਾਦੀ ਘੁਲਾਟੀਆਂ ਨੂੰ ਸਜਦਾ ਕਰਦੇ ਹਾਂ। ਭਾਰਤ ਦੀ ਰੱਖਿਆ ਕਰਨ ਵਿੱਚ ਸਾਡੀਆਂ ਸੈਨਾਵਾਂ, ਅੱਠ ਸੈਨਿਕ ਬਲਾਂ ਤੇ ਪੁਲਿਸ ਫੋਰਸ ਦਾ ਵੱਡਾ ਯੋਗਦਾਨ ਹੈ, ਜਿਨ੍ਹਾਂ ਸਭ ਨੂੰ ਮੈਂ ਸਜਦਾ ਕਰਦਾ ਹਾਂ। ਅਜਿਹਾ ਕੋਈ ਦਿਨ ਖਾਲੀ ਨਹੀਂ ਜਾਂਦਾ ਜਿਸ ਦਿਨ ਸਾਡਾ ਕੋਈ ਸੈਨਿਕ ਸਰਹੱਦ ਉੱਤੇ ਰਾਖੀ ਕਰਦਾ ਸ਼ਹਾਦਤ ਪ੍ਰਾਪਤ ਨਹੀਂ ਕਰਦਾ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਹੀ ਚੁੱਕੀ ਸੀ। ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਭਗਤ ਸਿੰਘ ਅਤੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਤਸਵੀਰਾਂ ਲਗਾਈਆਂ ਗਈਆਂ।
ਸਰਕਾਰ ਦੀਆਂ ਕੋਸ਼ਿਸ਼ਾਂ ਸਦਕਾ ਮੋਹਾਲੀ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਸ਼ਹੀਦ ਸਿੰਘ ਸ਼ਹੀਦ ਭਗਤ ਸਿੰਘ ਰੱਖਿਆ ਗਿਆ ਅਤੇ ਸ਼ਹੀਦ ਆਜ਼ਮ ਦਾ ਬੁੱਤ ਸਥਾਪਿਤ ਕੀਤਾ ਗਿਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੀਆਂ ਪ੍ਰਾਪਤੀਆਂ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਸਾਡੀ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਹਰ ਮਹੀਨੇ ਤਿੰਨ ਸੌ ਯੂਨਿਟ ਫ੍ਰੀ ਦਿੱਤਾ ਜਾ ਰਿਹਾ ਹੈ। ਇਸ ਨਾਲ ਨੱਬੇ ਪਰਸੈਂਟ ਲੋਕਾਂ ਦੇ ਘਰਾਂ ਦਾ ਜਿਹੜਾ ਬਿੱਲ ਹੈ, ਉਹ ਜ਼ੀਰੋ ਆ ਰਿਹਾ। ਹੁਣ ਤੱਕ ਪਚਵੰਜਾ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੌਕਰੀਆਂ ਦੇ ਚੁੱਕੇ ਹਨ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਸਫਲਤਾਪੂਰਵਕ ਚੱਲ ਰਹੇ ਹਨ। ਦੋ ਸੌ ਹੋਰ ਨਵੇਂ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਹਨ। ਇੱਥੇ ਮੁਫਤ ਦਵਾਈਆਂ ਅਤੇ ਮੁਫਤ ਟੈਸਟ ਕੀਤੇ ਜਾਂਦੇ ਹਨ। ਹੁਣ ਸਾਡੀ ਸਰਕਾਰ ਵੱਲੋਂ ਦੋ ਅਕਤੂਬਰ ਤੋਂ ਹਰ ਸੂਬਾ ਵਾਸੀ ਦਾ ਦਸ ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਦਾ ਇੱਕ ਇਤਿਹਾਸਕ ਫੈਸਲਾ ਕੀਤਾ ਗਿਆ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜੰਗੀ ਪੱਧਰ ਉੱਤੇ ਜਾਰੀ ਹੈ। ਨਸ਼ਿਆਂ ਤੇ ਭ੍ਰਿਸ਼ਟਾਚਾਰ ਖਿਲਾਫ ਸਾਡੀ ਸਰਕਾਰ ਦੀ ਜ਼ੀਰੋ ਟਾਲਰੈਂਸ ਨੀਤੀ ਹੈ। ਮਾਲ ਵਿਭਾਗ ਵਿੱਚ ਹੀ ਤਹਿਸੀਲਦਾਰਾਂ ਤੋਂ ਲੈ ਕੇ ਰਜਿਸਟਰੀਆਂ ਕਲਰਕਾਂ ਦੀਆਂ ਬਦਲੀਆਂ ਕਰਕੇ ਨੈਕਸਸ ਤੋੜਿਆ ਗਿਆ। ਈਜੀ ਰਜਿਸਟਰੀਆਂ, ਈਜੀ ਜਮ੍ਹਾਂਬੰਦੀ, ਇਹੋ ਜਿਹੀਆਂ ਸੁਵਿਧਾਵਾਂ ਨਾਲ ਲੋਕਾਂ ਨੂੰ ਸੁਖਾਲੀਆਂ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤੇ ਗਏ। ਸਿੱਖਿਆ ਕ੍ਰਾਂਤੀ ਅਧਿਆਪਕਾਂ ਨੂੰ ਵਿਦੇਸ਼ਾਂ ਵਿੱਚ ਟ੍ਰੇਨਿੰਗ ਲਈ ਭੇਜਿਆ ਗਿਆ। ਪੰਜਾਬ ਸੂਬਾ ਦੇਸ਼ ਭਰ ਵਿੱਚ ਸਿੱਖਿਆ ਦੇ ਖੇਤਰ ਵਿੱਚ ਪਹਿਲੇ ਨੰਬਰ ਦੇ ਉੱਤੇ ਆਇਆ। ਇਹ ਸੌ ਫੀਸਦੀ ਪਿੰਡੀ ਘਰਾਂ ਨੂੰ ਪਾਈਪਾਂ ਰਾਹੀਂ ਜਲ ਸਪਲਾਈ ਦਿੱਤੀ ਜਾ ਰਹੀ ਹੈ। ਕਿਸਾਨੀ ਸਾਡੀ ਰੀੜ੍ਹ ਦੀ ਹੱਡੀ ਹੈ। ਸਾਡੀ ਸਰਕਾਰ ਨੇ ਬੰਦ ਪਏ ਚੌਦਾਂ ਹਜ਼ਾਰ ਨਹਿਰੀ ਖਾਲ ਸ਼ੁਰੂ ਕਰਵਾਏ ਅਤੇ ਟੇਲਾਂ ਤੱਕ ਪਾਣੀ ਜਿਹੜਾ ਪਹੁੰਚਾਇਆ ਗਿਆ। ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਝੋਨੇ ਦੀ ਸਿੱਧੀ ਬਿਜਾਈ ਹੇਠ ਰਕਬਾ ਜਿਹੜਾ ਵਧਾਇਆ ਗਿਆ। ਕਿਸਾਨਾਂ ਨੂੰ ਸਮੇਂ ਸਿਰ ਲੋੜੀਂਦੀ ਬਿਜਲੀ ਮੁਹੱਈਆ ਕਰਵਾਈ ਜਾਈ ਰਹੀ ਜਾ ਰਹੀ ਹੈ। ਮੰਡੀਆਂ ਵਿੱਚ ਫਸਲ ਦੀ ਤੁਰੰਤ ਖਰੀਦ ਅਤੇ ਭੁਗਤਾਨ ਦਾ ਪ੍ਰਬੰਧ ਕੀਤਾ ਗਿਆ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਸ ਨੇ ਐਸਐਸਐਫ ਜਿਹੀ ਨਿਵੇਕਲੀ ਪੁਲਿਸ ਫੋਰਸ ਬਣਾਈ, ਜਿਹੜੀ ਸੜਕੀ ਹਾਦਸੇ ਦੇ ਪੀੜਤਾਂ ਦੀਆਂ ਜਾਨਾਂ ਬਚਾ ਰਹੀ ਹੈ। ਨਿਵੇਸ਼ ਨੂੰ ਹੁਲਾਰਾ ਦਿੱਤਾ ਜਾ ਰਿਹਾ ਹੈ। ਉਦਯੋਗਪਤੀਆਂ ਲਈ ਓਟੀਐਸ ਸਕੀਮ ਲਿਆਂਦੀ ਗਈ। ਆਜ਼ਾਦੀ ਤੋਂ ਬਾਅਦ ਪਿੰਡਾਂ ਦੇ ਟੋਭਿਆਂ ਦੀ ਸਫਾਈ ਕੀਤੀ ਜਾ ਰਹੀ ਹੈ। ਸੂਬਿਆਂ ਵਿੱਚ ਖੇਡ ਸੱਭਿਆਚਾਰ ਪੈਦਾ ਕਰਨ ਲਈ ਖੇਡ ਨੀਤੀ ਬਣਾਈ ਗਈ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ।
ਖੇਡ ਨਰਸਰੀਆਂ ਅਤੇ ਪਿੰਡਾਂ ਵਿੱਚ ਖੇਡ ਮੈਦਾਨ ਬਣਾਏ ਜਾ ਰਹੇ ਹਨ। ਪਿਛਲੇ ਸਾਢੇ ਤਿੰਨ ਸਾਲਾਂ ਵਿੱਚ ਓਲੰਪਿਕ, ਏਸ਼ੀਅਨ, ਕਾਮਨਵੈਲਥ ਤੇ ਨੈਸ਼ਨਲ ਗੇਮ ਦੇ ਜੇਤੂਆਂ ਨੂੰ ਸੌ ਕਰੋੜ ਰੁਪਏ ਇਨਾਮ ਰਾਸ਼ੀ ਵੰਡੀ ਗਈ। ਸ਼ਹੀਦ ਜਵਾਨਾਂ ਦੇ ਪਰਿਵਾਰਾਂ ਲਈ ਪ੍ਰਤੀ ਪਰਿਵਾਰ ਇੱਕ ਕਰੋੜ ਰੁਪਏ ਦੀ ਮਾਇਕ ਮਦਦ ਕੀਤੀ ਜਾ ਰਹੀ ਹੈ। ਇਸ ਸਾਲ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਨੂੰ ਸਾਡੀ ਸਰਕਾਰ ਵੱਡੇ ਪੱਧਰ ਉੱਤੇ ਸ਼ਰਧਾ ਨਾਲ ਮਨਾਉਣ ਜਾ ਰਹੀ। ਮੇਰੇ ਵੀ ਨਾਨਕੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਔਰ ਮੇਰੇ ਬੱਚਿਆਂ ਦੇ ਵੀ ਨਾਨਕੇ ਜਿਹੜੇ ਗੁਰਦਾਸਪੁਰ ਜ਼ਿਲ੍ਹੇ ਵਿੱਚ, ਬਾਰਡਰ ਦੇ ਜ਼ਿਲ੍ਹੇ ਗੁਰਦਾਸਪੁਰ ਨੇ ਜਿੱਥੇ ਪੰਜਾਬ ਦੇ ਦੇਸ਼ ਨੂੰ ਵੱਡੇ ਨਾਮੀ ਖਿਡਾਰੀ ਤੇ ਲੇਖਕ ਅਤੇ ਸੈਨਿਕ ਦਿੱਤੇ ਹਨ। ਸਾਡੀ ਸਰਕਾਰ ਵੱਲੋਂ ਗੁਰਦਾਸਪੁਰ ਵਿਖੇ ਚੌਦਾਂ ਪੁਆਇੰਟ ਬਾਨਵੇਂ ਕਰੋੜ ਰੁਪਏ ਦੀ ਲਾਗਤ ਨਾਲ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਜੀ ਬੱਸ ਅੱਡਾ ਬਣਾਇਆ ਗਿਆ। ਇੱਕੀ ਕਰੋੜ ਰੁਪਏ ਦੀ ਲਾਗਤ ਨਾਲ ਤਿਬੜੀ ਰੋਡ ਦੇ ਅੰਡਰ ਰੇਲਵੇ ਬ੍ਰਿਜ ਬਣਾਇਆ ਗਿਆ। ਦੀਨਾਨਗਰ ਵਿਖੇ ਨੌਂ ਕਰੋੜ ਰੁਪਏ ਦੀ ਲਾਗਤ ਨਾਲ ਨਵਾਂ ਤਹਿਸੀਲ ਕੰਪਲੈਕਸ ਅਤੇ ਸਬ ਤਹਿਸੀਲ ਦਾ ਦਫ਼ਤਰ ਬਣਾਇਆ ਗਿਆ। ਕਲਾਨੌਰ ਵਿਖੇ ਛੇ ਪੁਆਇੰਟ ਇਕਾਹਠ ਕਰੋੜ ਅਤੇ ਬਟਾਲਾ ਵਿਖੇ ਗਿਆਰਾਂ ਕਰੋੜ ਰੁਪਏ ਦਾ ਨਵਾਂ ਤਹਿਸੀਲ ਕੰਪਲੈਕਸ ਬਣਾਇਆ ਗਿਆ, ਜੋ ਜਲਦ ਲੋਕਾਂ ਨੂੰ ਅਰਪਣ ਕੀਤੇ ਜਾਣਗੇ। ਬਟਾਲਾ ਵਿਖੇ ਸ਼ਿਵ ਕੁਮਾਰ ਬਟਾਲਵੀ ਆਡੀਟੋਰੀਅਮ ਨੂੰ ਕਲਾ ਤੇ ਸਾਹਿਤਕ ਕੇਂਦਰ ਦਾ ਧੁਰਾ ਬਣਾਇਆ ਹੋਇਆ।
आप अपना नंबर दीजिए, हम व्हाट्सअप करते हैं आपको।
Seven nine
आप नंबर दे दो इसको, मैं
seven nine zero three one eight seven four four two.
देश की सरहद को कोई छू नहीं सकता। जिस देश की सरहद की निगहबान है आंखें, जिस देश की सरहद की निगहबान है आंखें। ਮੈਂ ਕੁਮਾਰ ਰਵਿੰਦਰ ਸਿੰਘ ਵਿੱਕੀ, ਜਨਰਲ ਸੈਕਟਰੀ, ਸ਼ਹੀਦ ਸੈਨਿਕ ਸੇਵਾ ਸੁਰੱਖਿਆ ਸੰਸਦ। ਅੱਜ ਸਾਰਾ ਦੇਸ਼ ਆਜ਼ਾਦੀ ਦੀ ਉਨਾਸੀਵੀਂ ਵਰ੍ਹੇਗੰਢ ਜਿਹੜਾ ਮਨਾ ਰਿਹਾ ਹੈ। ਇਹ ਆਜ਼ਾਦੀ ਦਾ ਦਿਹਾੜਾ ਉਹਨਾਂ ਸ਼ਹੀਦਾਂ ਨੂੰ ਸਮਰਪਿਤ, ਜਿਹੜੀ ਆਜ਼ਾਦੀ।
स्वतंत्रता सेनानी ने शहीद आज़म सरदार भगत सिंह, राजगुरु सुखदेव ने।
मैं sub inspector Vipin Kumar Sharma, fifty eight battalion B S F, और हमारे सी ओ साहब की तरफ से आ, सभी देशवासियों को और हमारे गुरदासपुर के जो भी आ, जो जनता है गुरदासपुर की, उनको स्वतंत्रता दिवस की बहुत बहुत शुभकामनाएं और बधाई। ये हम वेपन डिस्प्ले जो करते हैं, इसका मेन मोटिव है कि एक जो सिविलियंस के प्रति जो क्यूरियोसिटी होती है कि हम ये वेपन एक्चुअली है क्या, इसका क्या काम है, इसका यूज़ कैसे करते हैं, कहाँ करते हैं, कब करते हैं, उसको लेके जो कुछ क्यूरियोसिटी है उसको दूर करते हैं। और एक मकसद ये भी है कि हम जो आपसी तालमेल जो है एक दूसरे के प्रति, वो बढ़ाने का हमारा मेन मकसद है। और ऐसा मतलब कई बार होता है कि लगता है सिविलियंस की फ़ौज जो है वो अलग है हमसे या अलग व्यवहार है, वो जो एक कम्युनिकेशन जो गैप है उसको दूर करने के लिए हम ये डिस्प्लेमेंट करते हैं। और मैं धन्यवाद देना चाहूँगा अपने गुरदासपुर के डी सी साहब का, जिन्होंने हमें आमंत्रित किया है, इसमें वेपन डिस्प्ले करने का मौका दिया। और और हमारे जितने भी सहकर्मी हमारे साथ हैं, इनका बहुत बड़ा इनमें सहयोग है और इस कार्यक्रम को सफल बनाने में।
जैसे हमारा बॉर्डर एरिया है, बॉर्डर एरिया पे ज़्यादातर ड्रोन एक्टिविटी होती रहती है पाकिस्तान, उनको खत्म करने, उनको मारने के लिए क्या हमारे पास टेक्नोलॉजी?
हाँ, हमारे पास ए डी एस है, एंटी ड्रोन गन सिस्टम जो है हमारे पास है, जो वो थोड़ी वेट है उसमें, हम उसको एक जगह दूसरे का नहीं नहीं ले जा सकते, इसकी वजह से उसको हम यहाँ डिस्प्ले नहीं कर पाए हैं। बाकी अगर किसी को देखना है कि ए डी एस हम कैसे आ, जो ड्रोन सिस्टम है वो हम कैसे काम करते हैं, कैसे उसको हम टैकल करते हैं, तो आप हमारे बी एस एफ कैंपस में आ सकते हैं कभी भी, उसके बारे में आपको इंडक्शन करा दिया जाएगा।
सर, जो आधुनिक हथियार जहाँ पे आप प्रदर्शनी की है, इसकी खासियत क्या है, कैसे ये काम करते हैं?
कैसे वर्क करती है, कितनी दूरी से? हाँ, सबसे जो खतरनाक हथियार।
सबसे सबसे जो खतरनाक हथियार हमारे पास जो है वो अभी स्मॉल, जैसे आर्म्स की जो कैटेगरी होती है, हम स्मॉल आर्म बोलते हैं, फिर मीडियम बोलते हैं, फिर हम लोग हैवी बोलते हैं। तो ये जितने भी आप देख रहे हैं ना यहाँ पे, ये सारे स्मॉल आर्म में आते हैं। जैसे हम क्लोज कम्बैट के लिए जो यूज़ करते हैं, जिसकी रेंज तीन सौ मीटर, चार सौ मीटर, दो सौ मीटर। जैसे सबसे छोटा पिस्टल हो गया, फिर हमारा फोर्टी सेवन हो गया जिसकी तीन सौ है, फिर आ, हमारा जो इंसास हो गया उसकी चार सौ मीटर करीब रेंज है, एल एम जी हो गया उसकी मतलब साइड के हिसाब से हम रेंज लगा सकते हैं, मतलब हज़ार हज़ार मीटर तक उससे मार सकते हैं। फिर हमारी एस एस जी स्नाइपर हो गई, जिससे हम करीब करीब अठारह सौ से दो हज़ार मीटर तक एक्यूरेट बंदे को हम हिट कर सकते हैं। उसके बाद हमारी मीडियम में हमारे पास है M M G. M M G का काम ये है कि जो एम एम जी का मतलब ही होता है मीडियम मशीन गन बोलते हैं हम उसको। उसकी भी रेंज अगर देखी जाए तो दो किलोमीटर तीन किलोमीटर हम उसको आ, दो दुश्मन है उसको हम आ, रोक सकते हैं, उतने उतने रेंज में आने के बाद हम उसको डिस्ट्रॉय कर सकते हैं। उसके बाद जो हैवी होती है वो आर्टिलरी रेंज है। आप जो आर्टिलरी बटालियन है वो हमारी आ, कश्मीर में है, फिरोजपुर में भी है, तो वो बड़ी हैवी में आती है। वो
जब रात होती है, जो पाकिस्तान है वो हमेशा ही नापाक हरकतों को अंजाम देता रहता है रात को, जैसे जैसे फोग हो, उसके लिए क्या नाइट विजन के लिए?
नाइट विजन के लिए हमारे पास बाइनोकुलर है जो हम नाइट विजन रात में यूज़ करते हैं। और भी आ, हमारे पास जो ब्लड हुंड एक कैमरे लगे हुए नहीं नहीं ब्लड हुंड तो हमारे पास वो है जो एच एस टी I जो रात में देखते हैं, जो रात में बिल्कुल हमें क्लियर नज़र आता है, जो भी चीज़ें चलती है, जो हीट वेव पे काम करते हैं एक्चुअली। जो भी अगर जैसे पेड़ पौधे वो तो नज़र आएगा, लेकिन जैसे ही कोई अगर जिसमें आ, जान है वो उसका पता लग जाता है कि वो क्रॉस कर रहा है। उसके बाद हमारे पास जितने भी हमारे बॉर्डर है वहाँ पे हमने अब गृह मंत्रालय की तरफ से हमारे जितने भी बॉर्डर हैं वो सबको कवर करने के लिए हमारे पास अब पी टी जेड कैमरा और बुलेट कैमरा, सर्विलेंस इक्विपमेंट का बहुत ज़ोर से यूज़ किया जा रहा है। और पूरे गुरदासपुर में जहाँ तक भी आप जाओगे वो आपको पूरे आ, कवर है कैमरे से, एच एस टी I से।
लास्ट सवाल, दुश्मन देश को क्या जवाब देना चाहते हैं?
दुश्मन देश को यही बोलना चाहते हैं, वो जवाब तो देना क्या है, वो तो पता लग गया उसने आ, कितने बम फोड़े हम पे, लेकिन हमारा एक शीशा तक नहीं टूटा और हमने उसके क्या क्या तोड़ दिए ये तो मीडिया में है और जग जाहिर है। तो दुश्मन चाहे कुछ भी कर ले, उसके नापाक हरकतों से हम झुकने वाले नहीं हैं और जवाब ऐसे ही मिलता रहेगा उसको।
ਸਰ, ਇਹਦੇ ਵਿੱਚ ਇੰਡੀਅਨ ਹਥਿਆਰ ਆ ਕਿ ਜਾਂ ਹੋਰ ਵੀ ਕੰਟਰੀ ਦੇ ਹਥਿਆਰ ਹੈ?
सर
हाँ, इंडियन हथियार हमारे पास इंडियन हथियार भी है, रशियन मेड भी हथियार है और कई सारे इक्विपमेंट हमारे पास यू एस मेड भी है, इसराइल मेड भी हमारे पास है, तो है हमारे पास। लेकिन अब हमारा जो फोकस है तो मेड इन इंडिया पे ज़्यादा मेड इन इंडिया पे हमारा फोकस है।
ਜ਼ਿਆਦਾ ਕਿਹੜੇ ਚੂਜ਼ ਕਰਦੇ?
सर जैसे आप डिस्प्ले कर रहे हो ये आधुनिक।